ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਗੱਬਣ ਤੇ 6 ਹੀਪਰ ਨੇ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਹਾਂ, ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਕੁਲਵਿੰਦਰ ਸਿੰਘ ਬਾਈ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਦੌੜ ਆ ਬਾਈ।
ਮੋਬਾਈਲ ਨੰਬਰ ਮੋਬਾਈਲ?
ਇੱਧਰ ਭਾਈ ਰੂਪਾ ਰਹਿ ਜਾਂਦਾ। 77195 83125।
ਠੀਕ ਹੈ ਬਾਈ।
ਅੱਜ ਤਰੀਕ 12 ਤਰੀਕ ਦੀ ਬਾਈ ਵੀਡੀਓ ਬਣਾ ਰਹੇ ਹਾਂ ਆਪਾਂ। ਵਿੱਚ ਵੀਰ ਪੁਰਾਣੀ ਵੀਡੀਓ ਦੇਖ ਕੇ ਫੋਨ ਲਾਈ ਜਾਂਦੇ ਆ।
12 ਤਰੀਕ, 9ਵਾਂ ਮਹੀਨਾ।
ਹਾਂਜੀ, 2024।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਜਰਸੀ ਵੱਛੀ ਦੇ ਨੇ, ਕਿੰਨੀ ਉਮਰ ਹੈ ਇਹਦੀ?
ਇਹਦੀ 10.5 ਮਹੀਨੇ ਉਮਰ ਆ ਬਈ।
10.5 ਮਹੀਨੇ।
ਹਾਂਜੀ ਹਾਂ।
ਕਿਹੜੇ ਟੀਕੇ ਦੀ ਹੈ ਭਰਾ?
ਇਹ ABS ਦੀ ਹੈ ਬਈ।
ABS ਦੀ, ਠੀਕ ਹੈ।
ਹਾਂ ਹਾਂ।
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ।
ਫੇਸ ਬਿਊਟੀ, ਬਾਕੀ ਬਰੀਡ ਬਾਈ ਪੂਰੀ ਟੌਪ ਦੀ ਆ, ਖੁੱਲੀ ਰਹੀ ਵੀ ਵੱਛੀ ਹੈ।
ਸਮੀ ਪਲੀ ਆ ਨਾ?
ਹਾਂ ਹਾਂ, ਪੂਰੀ ਚੰਗੀ ਵੱਛੀ ਆ ਬਾਈ, ਪੂਰੀ ਟੌਪ।
ਸਨੱਖ ਪੁਣਾ ਦੇਖੋ ਬਾਈ ਵੱਛੀ ਦੇ ਵਿੱਚ।
ਬਾਕੀ ਤੋਰਾ ਤੂਰਾ ਇੱਕ ਨੰਬਰ ਆ ਜਮਾ।
ਬੋਦੀ ਬਾਦੀ ਚੰਗੀ ਆ, ਸਨੱਖ।
ਬਾਕੀ ਝੋਲੀ ਝੂਲੀ ਦਿਖਾ ਨੀ ਵੱਛੀ ਦੀ।
ਕਿਆ ਬਾਤ ਆ।
ਬਾਕੀ ਝੋਲੀ ਦਿਖਾ ਦੇ।
ਕਮਾਲ ਆ ਹਨਾ।
ਚਾਰ ਥਣ ਆ, ਕੱਲਾ ਕੱਲਾ ਥਣ ਆ ਜੀ।
ਕਿਆ ਬਾਤ ਆ, ਪੂਰੀ ਵਿੱਥੀ ਤੇ ਥਣ ਲੱਗੇ।
ਜਰਸੀ ਆਪਾਂ ਚੰਗੀ ਹੀ ਲੈਂਦੇ ਆ ਬਾਈ, ਪਹਿਲਾਂ ਵੀ ਸੀਗੀ ਆਪਣੇ ਕੋਲੇ ਜਰਸੀ ਇਹਦੇ ਨਾਲ ਦੂਈ।
ਠੀਕ ਆ।
ਉਹ ਵੀ ਚੰਗੀ ਸੀ ਪੂਰੀ।
ਚੰਗੀ ਸੀ ਉਹ ਵੀ।
ਹਾਂ, ਇਹ ਵੀ ਪੂਰੀ ਟੌਪ ਦੀ ਜਰਸੀ ਆ, ਕੱਲ ਹੀ ਆਈ ਆਪਣੇ ਕੋਲ।
ਓਕੇ ਭਰਾ, ਕੀ ਮੁੱਲ ਆ ਜਾਇਜ਼?
ਮੁੱਲ ਫੋਨ ਤੇ ਕਰ ਲਾਂਗੇ ਬਾਈ, ਸਾਰਿਆਂ ਦੇ ਜਾਇਜ਼ ਹੀ ਹੋਣਗੇ।
ਹੋਣਗੇ ਜਾਇਜ਼ ਹੀ ਹਨਾ?
ਹਾਂ ਹਾਂ, ਹੋਣਗੇ ਜਾਇਜ਼, ਵਿੱਚ ਵੇਚਣ ਵਾਲੇ ਵੀਰ ਲੈ ਲੈਂਦੇ ਆਪਾਂ ਤੋਂ।
ਠੀਕ ਆ ਬਾਈ।
ਪਰ ਮਾੜਾ ਰੱਖਣਾ ਪੈਂਦਾ ਵਾ।
ਸਹੀ ਗੱਲ ਆ। ਮੁੱਲ ਬਾਈ ਕਹਿੰਦਾ
ਹਾਂ, ਜਾਇਜ਼ ਹੋਣੂ। ਬਾਕੀ ਸਾਰੀਆਂ ਵੱਛੀਆਂ ਦੀ ਚਮਕ ਚਮਕ ਪੂਰੀ ਫੁੱਲ ਆ ਬਾਈ।
ਹਾਂ,
ਗੇਟ ਬੂਟ ਪੂਰਾ ਫੁੱਲ ਆਗਾ ਵੱਛੀਆਂ ਦਾ।
ਸਹੀ ਗੱਲ ਆ।
ਹਾਂਜੀ।
ਅੱਗੇ ਵੀਰੇ 2 ਨੰਬਰ।
ਇਹ 11 ਮਹੀਨੇ ਦੀ ਆ ਬਾਈ।
11 ਮਹੀਨਿਆਂ ਦੀ ਉਮਰ ਹੈ। ਕਿਹੜੇ ਟੀਕੇ ਦੀ ਹੈ ਭਰਾ ਇਹ?
ਇਹ ਡੈਨਮਾਰਕ ਦੀ ਆ ਬਾਈ।
ਮਾਂ ਦਾ ਦੁੱਧ ਕਿੰਨਾ ਸੀ?
ਮਾਂ ਦਾ ਬਾਈ 32 33 ਲੀਟਰ ਰਿਕਾਰਡ ਆ।
32 ਤੋਂ 33 ਲੀਟਰ ਦਾ ਫੇਸ ਬੜਾ ਚੰਗਾ।
ਫੇਸ ਬਿਊਟੀ ਬਾਕੀ ਉੱਪਰੋਂ ਚੌੜੀ ਪੂਰੀ ਫੁੱਲ ਆ ਬਾਈ ਵੱਛੀ।
ਸਹੀ ਗੱਲ।
ਤੋਰਾ ਤੂਰਾ ਇੱਕ ਨੰਬਰ ਆ ਜਮਾ।
ਤੋਰਾ ਤਾਰਾ ਇੱਕ
ਥਣ ਇਹਦੇ ਵੀ ਚਾਰ ਆ, ਕੱਲਾ ਕੱਲਾ ਥਣ ਆ ਜਮਾ।
ਹਿਸਾਬ ਨਾਲ ਠੀਕ ਆ ਨਾ?
ਹਾਂ ਹਾਂ ਬਾਈ।
ਕੱਦ ਬਹੁਤ ਚੰਗਾ, ਵਧਣੀ।
ਬਸ 2 ਮਹੀਨੇ ਤਾਈਂ ਸੀਮਨ ਲੈ ਲੂਗੀ।
ਹਾਂ, ਸੇ ਤੋਂ
ਠੰਡ ਠੰਡ ਚ ਸੀਮਨ ਲੈ ਲੂ 12ਵੇਂ ਮਹੀਨੇ ਤਾਈਂ।
ਸਹੀ ਗੱਲ ਆ ਬਾਈ। ਝੋਲੀ ਕਮਾਲ ਆ।
ਬਾਕੀ ਲੈ, ਝੋਲੀ ਦਿਖਾ ਦੇ, ਉੱਪਰੋਂ ਚੌੜੀ ਦਿਖਾ ਦੇ ਬਾਈ ਕਿੰਨੀ ਆ। ਬਾਕੀ ਸਟੇਟ ਥੋੜੀ ਕੈਮਰੇ ਤੋਂ ਜਗਦੀ ਆ।
ਲੈ ਪੂਰੀ ਆ ਜਿਵੇਂ ਮਰਜ਼ੀ।
ਹਾਂ, ਚਮਕ ਪੂਰੀ ਫੁੱਲ ਆ ਬਾਈ, ਬਰੀਡ ਪੂਰੀ ਫੁੱਲ ਆ ਵੱਛੀ ਦੀ।
ਮੁੱਲ ਫੋਨ ਤੇ ਹੋ ਜੂ?
ਹਾਂ, ਫੋਨ ਤੇ ਹੋਣਗੇ ਜਾਇਜ਼ ਹੀ ਬਾਈ ਸਾਰਿਆਂ ਦੇ।
ਜਾਇਜ਼ ਹੀ ਹਨਾ?
ਹਾਂ ਹਾਂ ਬਾਈ।
ਠੀਕ ਆ ਬਾਈ। ਚਮਕ ਬਹੁਤ ਆ ਯਾਰ ਵੱਛੀ।
ਹਾਂ, ਚਮਕ ਬਹੁਤ ਆ ਬਾਈ ਵੱਛੀ ਦੀ, ਬਾਕੀ ਬਰੀਡ ਬਹੁਤ ਆ ਵੱਛੀ ਦੀ।
ਬਰੀਡ ਫੁੱਲ ਆ।
ਹਾਂ, ਉੱਪਰੋਂ ਚੌੜੀ ਚੂੜੀ ਆ ਤੇ ਪੂਰੀ ਫੁੱਲ ਚੌੜੀ ਆ ਬਾਈ ਇਹ।
ਸਹੀ ਗੱਲ ਆ। ਅੱਗੇ ਭਰਾ?
ਇਹ ਸਾਲ ਦੀ ਆ ਬਾਈ ਪੂਰੀ ਦੀ।
ਸਾਲ ਦੀ ਹੋ ਗਈ।
ਹਾਂਜੀ ਹਾਂ।
ਠੀਕ ਆ। ਕਿਹੜੇ ਟੀਕੇ ਦੀ ਆ ਭਰਾ?
ਇਹ ABS ਦੀ ਆ ਬਾਈ।
ABS ਦੀ ਆ।
ਹਾਂਜੀ ਹਾਂ, ਇਹਨਾਂ ਸਾਰਿਆਂ ਦਾ ਆਪਣੇ ਕੋਲ ਰਿਕਾਰਡ ਹੈਗਾ ਵੱਛੀਆਂ ਦਾ। ਇਹ 30 ਪਲੱਸ ਵਾਲੀ ਦੀਆਂ ਵੱਛੀਆਂ, ਇਹ ਦੋ ਵੱਛੀਆਂ ਆਉਣਗੀਆਂ ਹੁਣ।
30 ਪਲੱਸ ਵਾਲੀ।
ਹਾਂ, ਇਹ ਤੁਰਦੀਆਂ ਨਹੀਂ, ਰੱਸੇ ਰੁੱਸੇ ਦਾ ਮੰਨਦੀਆਂ ਥੋੜਾ ਜਿਹਾ।
ਓਕੇ।
ਖੁੱਲੀਆਂ ਰੰਗਾਂ ਹੋਈਆਂ ਕਰਕੇ।
ਕੱਦ ਚੰਗਾ।
ਹਾਂ, ਬਾਕੀ ਫੇਸ ਬਿਊਟੀ, ਕੰਨ ਕੁੰਨ ਪੂਰਾ ਨਿੱਕਾ ਬਾਈ।
ਫੇਸ ਬੜਾ ਪਿਆਰਾ।
ਹਾਂ, ਕੱਦ ਕੁੱਦ ਬਹੁਤ ਹੈਗਾ ਵੱਛੀਆਂ ਦਾ।
ਸਨੱਖ ਪੁਣਾ ਵੱਛੀ ਦੇ ਵਿੱਚ ਬਾਈ ਬਹੁਤ।
ਪੂਰੀ ਟੌਪ ਦੀ ਵੱਛੀ ਆ ਬਾਈ, ਚਾਰ ਥਣ ਇਹਦੇ ਵੀ, ਕੱਲਾ ਕੱਲਾ ਥਣ ਆ ਜਮਾ।
ਮੁੱਲ ਜਾਇਜ਼ ਹੀ ਹੋਊ?
ਹਾਂ, ਜਾਇਜ਼ ਹੀ ਹੋਊ ਬਾਈ ਇਹਦੇ ਮੁੱਲ।
ਠੀਕ ਆ। ਝੋਲੀ ਬੜੀ ਚੰਗੀ ਆ ਨਾ?
ਹਾਂ, ਝੋਲੀ ਬਈ ਕੱਲਾ ਕੱਲਾ ਥਣ ਆ ਜਮਾ, ਚਾਰ ਥਣ ਆ।
ਕਿਆ ਬਾਤ ਆ ਬਾਈ। ਲੈ।
ਬਾਕੀ ਫੇਸ ਬਿਊਟੀ ਦਿਖਾ ਦੇ ਵੱਛੀ ਦੀ। ਕੰਨ ਕੁੰਨ ਜਮਾ ਨਿੱਕਾ ਗੱਲ ਹੈ।
ਸਹੀ ਗੱਲ ਆ।
ਪੂਰੀ ਟੌਪ ਦੀ ਵੱਛੀ ਹੈਗੀ।
ਮੁੱਲ ਜਾਇਜ਼ ਹੀ ਹੋ?
ਹਾਂ, ਜਾਇਜ਼ ਹੀ ਹੋਊ ਮੁੱਲ ਬਾਈ ਇਹਦਾ ਵੀ।
ਕੋਈ ਆਪਾਂ ਬਾਹਲਾ ਰੇਟ ਨਹੀਂ ਕਰਦੇ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ ਬਾਈ, ਬਾਹਲਾ ਮੁੱਲ ਨਹੀਂ ਕਰਦੇ। ਚੰਗੀ ਆ ਬੱਚੀ, ਟੀਕਾ ਮੇਰੇ ਹਿਸਾਬ ਨਾਲ ਯਾਰ ਸੇਤੂ ਹੀ ਲੈ ਲੂ ਇਹ ਤਾਂ।
ਇਹ ਬਾਈ ਬੱਸੀ ਹੀਟ 'ਚ ਵੀ ਹੈਗੀ ਅੱਜ।
ਹੀਟ ਚ ਆਈ ਵੀ ਹੈ।
ਦੋ ਬੱਸੀਆਂ ਆਪਣੇ ਕੋਲੇ ਹੀਟ 'ਚ ਅੱਜ।
ਠੀਕ ਆ ਬਾਈ।
ਇੱਕ ਉਹ ਵੱਡੀ ਖੜੀ ਆ, ਇੱਕ ਇਹ।
ਅੱਗੇ ਬਾਈ 4 ਨੰਬਰ, ਕਿੰਨੀ ਉਮਰ ਹੈ ਜੀ?
ਇਹ ਵੀ ਸਾਲ ਦੀ ਹੈ ਬਾਈ ਬੱਸੀ।
ਸਾਲ ਦੀ ਹੋ ਗਈ।
ਹਾਂ, ਇਹ ਬੱਸੀਆਂ ਸਾਲ ਸਾਲ ਦੀਆਂ ਹੀ ਆ ਆਪਣੇ ਕੋਲੇ।
ਤੋਰਾ ਤਾਰਾ ਦੇਖੋ।
ਤੋਰਾ ਤੂਰਾ ਇਹਦੇ ਵੀ ਇੱਕ ਨੰਬਰ ਆ, ਕੱਦ ਇਹਦਾ ਬਹੁਤ ਵੱਡੇ ਕੱਦ ਕਾਠ ਵਾਲੀ ਬੱਸੀ ਹੈ।
ਸਮੀ ਪਈ ਆ। ਵੱਡੇ ਕੱਦ ਕਾਠ।
ਬਾਕੀ ਫੇਸ ਬਿਊਟੀ ਦਿਖਾ ਦੇ ਇਹਦੀ ਵੀ।
ਹਾਂ, ਬਰੀਕੀ ਆ ਨਾ ਬੱਚੀ।
ਹਾਂ ਹਾਂ, ਪੂਰੀ ਟੌਪ ਦੀ ਬੱਸੀ ਹੈ ਬਈ।
ਸਹੀ ਗੱਲ ਆ।
ਬਾਕੀ ਇਹਦੇ ਵੀ ਥਣ ਦਿਖਾ ਦੇ, ਚਾਰ ਥਣ ਆ, ਕੱਲਾ ਕੱਲਾ ਬਹੁਤ ਆ ਬੱਸੀ ਦਾ।
ਬਹੁਤ ਲੰਮਾ ਥਣ ਦੇਖੋ ਬਈ, ਲੈ ਕੀ ਬਾਤ ਹੈ, ਚਾਰੇ ਥਣ ਨਿਕੜਵੇਂ ਪੂਰੇ।
ਥੋੜਾ ਕੈਮਰੇ ਤੋਂ ਸਾਰੀਆਂ ਬੱਸੀਆਂ ਹੀ ਜਗਦੀਆਂ ਇਹ।
ਹੋ ਜਾਂਦਾ ਕੋਈ।
ਹਾਂ ਜੀ ਹਾਂ ਬਈ।
ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਣਗੇ। ਮਾਂ ਦਾ ਦੁੱਧ 30 ਪਲੱਸ ਹੀ ਇਹਦਾ?
ਹਾਂ, ਇਹਦਾ 30 ਹੈ ਬਈ।
ਇਹਦਾ 30 ਪਲੱਸ।
ਆਹ ਬੱਸੀਆਂ ਥੋੜੇ ਵੱਧ ਰਿਕਾਰਡ ਵਾਲੀਆਂ ਬੱਸੀਆਂ। ਇਹ ਮੰਨ ਵੀ ਟੌਪ ਦੀਆਂ ਬੱਸੀਆਂ ਨਗੀਨੇ ਹੀ ਹੈ ਵੀ।
ਠੀਕ ਹੈ। ਅੱਗੇ ਬਾਈ 5 ਨੰਬਰ ਤੇ ਨਗੀਨਾ ਦੇਖੋ, ਫੇਸ ਬੜਾ ਪਿਆਰਾ।
ਤੁਰਦੇ ਤੁਰਦੇ ਉਹਦੀ ਮਰਜ਼ੀ ਨਾਲ ਹੀ ਹੈ ਬਈ ਜਮਾਂ।
ਫੇਸ ਦੇਖੋ।
ਬਾਕੀ ਫੇਸ ਬਿਊਟੀ ਦਿਖਾ ਦੇ, ਟੋਕਨ ਟੂਕਨ ਉਵੇਂ ਕੰਨ ਤੇ ਸਾਰਾ ਕੁਝ ਟੈਗ ਲੱਗਿਆ ਹੋਇਆ ਇਹਦਾ। ਖੀਰੀ ਬੱਸੀ ਆ ਬਈ, ਸਾਲ ਦੀ ਉਮਰ ਹੈ ਇਹਦੀ।
ਸਹੀ ਗੱਲ ਆ। ਠੀਕ ਆ।
ਚਾਰ ਥਣ ਆ, ਬਾਕੀ ਝੋਲੀ ਦਿਖਾ ਦੇ ਲੈ, ਗੱਭਣ ਵਰਗੀ ਝੋਲੀ ਆ।
ਨੇ ਝੋਲੀ ਬੜੀ ਕਮਾਲ ਦੀ ਲੈ, ਕੱਲਾ ਕੱਲਾ ਥਣ ਬਈ, ਪੂਰੀ ਵਿੱਥੀ ਤੇ ਥਣ ਲੱਗਿਆ। ਕਿਆ ਬਾਤ ਆ, ਵਲ ਬੁਲ ਬਹੁਤ ਪਿਆ।
ਹਾਂ, ਵਲ ਬੁਲ ਬਈ ਮਾਂ ਦੇ ਬਹੁਤ ਰਿਕਾਰਡ ਆ, 40 ਪਲੱਸ ਵਾਲੀਆਂ ਬੱਸੀਆਂ ਇਹ।
40 ਪਲੱਸ ਵਾਲੀਆਂ।
ਬਾਕੀ ਲੈ ਫੇਸ ਬਿਊਟੀ ਖੜਨੀ ਖੁੜਨੀ ਬੱਸੀ ਦੀ।
ਸਹੀ ਗੱਲ ਆ ਬਈ।
ਇੱਕ ਨੰਬਰ ਆ ਜਮਾ।
ਆਪ ਹੀ ਬੋਲਦੀ ਆ।
ਆਪਦੀ ਮਰਜ਼ੀ ਨਾਲ ਹੀ ਤੁਰਦੀ ਆ ਇਹ। ਖੁੱਲੀ ਜਾਂ ਤੁਰੀ ਫਿਰਦੀ ਆ, ਰੱਸੇ ਨਾਲ ਤਾਂ ਫੜ ਕੇ ਤੋਰਨ ਵਾਲਾ ਕੰਮ ਹੀ ਹੈਗਾ।
ਠੀਕ ਆ। ਝੋਲੀ ਝਾਲੀ ਕਮਾਲ ਦੀ, ਖੁੱਲੀ ਛੱਡੀ ਵੀ ਸੀ ਬਾਈ ਕਹਿੰਦਾ ਥੋੜਾ ਜਿਹਾ ਰੱਸੇ ਦੀ।
ਇਹ ਖੁੱਲੀ ਜਦੋਂ ਆਪਾਂ ਛੱਡ ਦਿੰਦੇ ਆ, ਉਦੋਂ ਤਾਂ ਤੁਰੀ ਜਾਂਦੀ ਆ ਆਪ ਹੀ। ਊਂ ਨਹੀਂ ਤੁਰਦੀ ਇਹ।
ਤੇ ਮੁੱਲ ਇਹਦਾ ਜਾਇਜ਼ ਹੀ ਹੋਊ?
ਜਾਇਜ਼ ਮੁੱਲ ਹੀ ਹੋਊਗਾ ਜੀ ਇਹਦਾ।
ਠੀਕ ਆ।
ਬਾਕੀ ਬੱਸੀ ਦੀ ਬਰੀਡ ਦੇ ਹਿਸਾਬ ਨਾਲ ਆਪਾਂ ਜਾਇਜ਼ ਮੁੱਲ ਕਰਾਂਗੇ।
ਬਹੁਤ ਠੀਕ।
ਚੰਗੇ ਰਿਕਾਰਡ ਵਾਲੀਆਂ ਬੱਸੀਆਂ।
ਅੱਗੇ ਬਾਈ 6 ਨੰਬਰ।
ਇਹ ਵੀ ਸਾਲ ਦੀ ਬੱਸੀ ਆ ਬਈ, ਖੀਰੀ ਬੱਸੀ ਆ, ਕੱਦ ਕਾਠ ਪੂਰਾ ਫੁੱਲ ਹੈਗਾ।
ਬੋਦੀ ਬਾਦੀ।
ਬਾਕੀ ਫੇਸ ਬਿਊਟੀ, ਕੱਦ, ਵੇਟ, ਝੋਲੀ ਦਿਖਾਈ, ਤੈਨੂੰ ਐ ਲੱਗੂ ਜਿਵੇਂ ਅੱਜ 6 ਮਹੀਨੇ ਦੀ ਗੱਭਣ ਹੁੰਦੀ ਆ ਬੱਸੀ।
ਅੱਛਾ।
ਹਾਂ, ਦੇਖੀ ਤੂੰ ਝੋਲੀ ਦੇਖੀ ਇਹਦੀ।
ਢਾਂਚਾ ਦੇਖੋ ਬਈ, ਗਾਂ ਵਰਗਾ ਢਾਂਚਾ, ਪੂਰੀ ਮੱਲੀ ਵੀ ਆ।
ਪੂਰੀ ਡਬਲ ਬੱਸੀ ਆ ਬਈ ਇਹ।
ਪਲੀ ਆ ਬੱਚੀ ਪੂਰੀ। ਝੋਲੀ ਜ਼ਰੂਰ ਦਿਖਾਵਾਂ, ਗੱਭਣ ਵਾਲੀ ਝੋਲੀ ਕਰਮ ਵਾਲੀ।
ਗੱਭਣ ਵਾਲੀ ਝੋਲੀ ਆ ਬਾਈ। ਬਾਕੀ ਫੇਸ ਬਿਊਟੀ ਕਿਤੇ ਕੋਈ ਉਹ ਤੋੜ ਹੀ ਨਹੀਂ ਯਾਰ ਬੱਸੀ ਦਾ।
ਸਹੀ ਗੱਲ ਆ ਬਾਈ, ਫੇਸ ਦੇਖੋ, ਛੋਟਾ ਛੋਟਾ ਕੰਨ ਬਾਈ, ਬੋਦੀ ਬਾਦੀ ਬਹੁਤ
ਬਾਕੀ ਤੂੰ ਆ ਦਿਖਾ ਦੇ ਮੈਨੂੰ। ਆ ਫੜੀ ਰਾਜੂ।
ਬਾਕੀ ਝੋਲੀ ਦਿਖਾਉਣਾ, ਝੋਲੀ ਬੜੀ ਕਮਾਲ ਦੀ ਆ।
ਝੋਲੀ ਦਿਖਾ ਦੇ, ਕਹਿਣ ਦੀ ਲੋੜ ਹੀ ਨਹੀਂ ਯਾਰ, ਬੋਲਦੀ ਬੱਸੀ ਲੈ।
ਬਈ ਹਾਂ, ਕੀ ਬਾਤ।
ਜਿਵੇਂ ਅੱਜ 6 ਮਹੀਨੇ ਦੀ ਗੱਭਣ ਹੁੰਦੀ ਐ ਬੱਸੀ। ਇਹ ਹੀਟ ਚ ਆਈ ਹੋਈ ਆ ਬੱਸੀ ਇਹ।
ਓਕੇ, ਅੱਜ ਹੀਟ ਚ।
ਹਾਂ ਹਾਂ, ਆਹ ਲੈ ਝੋਲੀ ਦਾ ਚਾਰ ਥਣ ਆ ਕੱਲੇ ਕੱਲੇ, ਗੱਭਣਾਂ ਜਿੰਨੀ ਝੋਲੀ ਹੁਣ ਲਈ ਫਿਰਦੀ ਆ। ਬਹੁਤ ਟੌਪ ਦੀ ਬੱਸੀ ਆ ਬਾਈ, ਚੰਗੀ ਗਾਂ ਦੀ, ਪੂਰੇ ਰਿਕਾਰਡ ਵਾਲੀ ਗਾਂ ਦੀ ਬੱਸੀ ਹੈਗੀ।
ਸਹੀ ਗੱਲ ਆ ਬਾਈ। ਤੇ ਮੁੱਲ ਫਿਰ ਜਾਇਜ਼ ਹੀ ਹੋਊ?
ਇਹਦਾ ਵੀ ਜਾਇਜ਼ ਹੀ ਹੋਊ ਮੁੱਲ, ਕੋਈ ਆਪਾਂ ਬਾਹਲਾ ਰੇਟ ਨਹੀਂ ਕਰਦੇ, ਜਾਇਜ਼ ਹੀ ਰੇਟ ਕਰਾਂਗੇ।
ਓਕੇ ਬਾਈ, ਮੁੱਲ ਬਾਈ ਕਹਿੰਦਾ ਆਪਾਂ ਬਾਹਲਾ
ਬਾਕੀ ਹੁਣ ਬੱਸੀ ਤੈਨੂੰ ਵੀ ਦੇਖ ਲੈ, ਦੱਸਦੀ ਆ ਬੱਸੀ ਵੀ ਹਾਂ ਹੈਗੀ ਆ ਚੀਜ਼।
ਬਾਈ ਕੱਦ ਫੁੱਲ ਆ, ਰਾਜੀ
ਵੇਟ ਫੁੱਲ ਆਗਾ, ਬਾਕੀ ਝੋਲੀ ਪੂਰੀ ਟੌਪ ਦੀ ਆ।
ਹੋਰ ਸਾਰੀਆਂ ਨਿਸ਼ਾਨੀਆਂ ਓਕੇ ਆ ਹਨਾ, ਕੋਈ ਕਿਸੇ ਪਾਸੇ ਕਾਣ ਵੀ ਨਹੀਂ,
ਕਿਸੇ ਪਾਸੋਂ ਹੱਥ ਨਹੀਂ ਧਰਾਉਂਦੀ ਬਾਈ ਬੱਸੀ। ਕੱਦ ਸਾਰਿਆਂ ਨਾਲੋਂ ਵੱਡਾ ਹੈਗਾ, ਵੇਟ ਵੀ ਸਾਰਿਆਂ ਨਾਲੋਂ ਵੱਧ ਆ।
ਇਹ ਵੱਛੀ ਬਈ 4 ਮਹੀਨੇ ਦੀ ਗੱਭਣ।
ਚੈੱਕ ਪਾਸ?
ਚੈੱਕ ਪਾਸ ਆਪਾਂ ਕੱਲ ਕਰਾ ਕੇ ਲਿਆਂਦੀ, ਵੀਡੀਓ ਦਿਖਾ ਦਿੰਦੇ ਕਿਰਾ।
ਅਗਲਾ ਆਪਦੀ
ਜਿਹੜੇ ਬੰਦੇ ਨੇ ਆਪ ਚੈੱਕ ਕਰਾਉਣੀ ਆ, ਆਪਣੇ ਘਰ ਘਰ ਦੀ ਗਾਰੰਟੀ ਹੋਊਗੀ ਇੱਥੇ।
ਓਕੇ।
ਚੈੱਕ ਕਰਾ ਕੇ ਲੈ ਜਾ ਸਕਦਾ।
ਠੀਕ ਆ ਬਾਈ।
ਇੱਥੇ ਆਪਦੀ ਤਸੱਲੀ ਕਰਕੇ ਲੈ ਜੇ।
ਨਾ ਜ਼ਰੂਰੀ ਹੈ ਵੀਰੇ।
ਆਪਾਂ ਕਿਰਾ ਆਪਦੀ ਤਸੱਲੀ ਕਰਕੇ ਠੰਡਾ ਟੀਕਾ ਲਵਾ ਕੇ ਲਿਆਏ ਆ।
ਓਕੇ ਬਾਈ।
ਬਾਕੀ ਵੇਟ ਇਹਦਾ ਵੀ ਪੂਰਾ ਫੁੱਲ, ਦੋ ਦੰਦ ਆ ਬਈ ਇਹ।
ਦੋ ਦੰਦ ਆ, ਠੀਕ ਆ। ਗੱਬਣ ਚੈੱਕ ਪਾਸ ਆ,
ਪੂਰੀ ਟੌਪ ਦੀ ਹੈਗੀ, ਕੱਦ ਕਾਠ ਇਹਦਾ ਵੀ ਪੂਰਾ ਫੁੱਲ ਹੈਗਾ।
ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ।
ਥਣ ਇਹਦੇ ਵੀ ਚਾਰ ਹੀ ਆ।
ਕੱਦ ਫੁੱਲ ਆ ਲੈ।
ਹਾਂ, ਕੱਦ ਫੁੱਲ ਆ ਬਈ।
ਖੜਨੀ ਖੁੜਨੀ ਵੱਛੀ ਦੀ ਮੈਂ ਕਹਿੰਦਾ ਕਮਾਲ ਆ ਯਾਰ ਬਾਈ। ਝੋਲੀ
ਲੱਤਾਂ ਲੁੱਤਾਂ ਪੂਰੀਆਂ ਸਿੱਧੀਆਂ ਬਾਈ, ਝੋਲੀ ਦਿਖਾ ਦੇ ਬਾਕੀ ਇਹਦੀ ਵੀ ਬਹੁਤ ਚੰਗੀ ਝੋਲੀ, ਇਕੱਠੀਆਂ ਹੀ ਆਈਆਂ ਇਹ ਬੱਸੀਆਂ।
ਕਿਆ ਬਾਤ ਹੈ ਯਾਰ।
ਚਾਰ ਥਣ, ਕੱਲਾ ਕੱਲਾ ਥਣ ਲੈ, ਕੋਈ ਉਹ ਨਹੀਂਗਾ ਫੋੜ ਸੰਗ ਨੀ ਗੀ।
ਪੂਰੀ ਪੱਧਰ ਆ ਨਾ।
ਹਾਂ, ਆਪਾਂ ਵੀਡੀਓ ਦਿਖਾ ਦਿੰਦੇ ਆ ਜੇ ਕਹੋਗੇ। ਚੈੱਕ ਕਰਾਈ ਸੀ ਆਪਾਂ, ਆਪਦੀ ਤਸੱਲੀ ਕਰਕੇ ਕਰਾ ਲਿਆਏ ਆ ਇਹਨੂੰ।
ਠੀਕ ਆ ਬਾਈ, ਬਹੁਤ ਓਕੇ ਆ, ਕੋਈ ਨਹੀਂ ਅਗਲਾ।
ਹਾਂ, ਬੰਦਾ ਆਪਦਾ ਡਾਕਟਰ ਲਿਆਵੇ ਚਾਹੇ ਯਾਰ, ਆਪਾਂ ਨੂੰ ਕੋਈ ਉਹ ਚੱਕਰ ਨਹੀਂ।
ਸਹੀ ਗੱਲ ਆ।
ਤਸੱਲੀ ਕਰਕੇ ਲੈ ਕੇ ਜਾਵੇ, ਆਪਣੀ ਬਈ ਘਰ ਘਰ ਤਾਈਂ ਦੀ ਗਾਰੰਟੀ ਹੈਗੀ।
ਤੋਰਾ ਤਾਰਾ ਕਮਾਲ ਦਾ,
ਵੇਟ ਬੂਟ ਬਈ ਪੂਰਾ ਫੁੱਲ ਹੈਗਾ ਵੇਟ, ਐ ਨਹੀਂਗਾ ਵੀ ਲਿੱਸੀ ਲੁੱਸੀ ਆ ਬੱਸੀ।
ਸਹੀ ਗੱਲ ਆ। ਨਗ ਸੀ ਭਰਾ ਕੋਲੇ ਬਈ ਸੱਤ ਸੱਤੀ ਦਿਖਾ ਤੇ ਵੀਰੇ, ਜੇ ਕੋਈ ਸੱਤੇ ਇਕੱਠੇ ਲਵੇ?
ਕੋਈ ਨਾ, ਉਹ ਚੰਗਾ ਮਾਣ ਤਾਨ ਕਰ ਦਾਂਗੇ ਆਪਾਂ ਜੇ ਕੋਈ ਸੱਤੀ ਲੈਂਦਾ। ਸਾਰੇ ਆਹ ਤਾਂ ਖੀਰੀਆਂ ਛੇ ਬੱਸੀਆਂ। ਉਹ ਕੱਲੀ ਦੋ ਦੰਦ ਬਈ ਆ, ਉਹ ਜਿਹੜੀ ਗੱਭਣ ਹੈਗੀ ਉਹ ਦੋ ਦੰਦ ਹੈਗੀ।
ਠੀਕ ਹੈ ਬਾਈ, ਧੰਨਵਾਦ ਵੀਰੇ।